ਜੋਈ ਮੇਰੀ ਮੇਰੀ ਲੁੱਟੀ ਗਈ ਜੋ ਕੀ ਗੱਲ ਕੀ ਹੋਈ ਮੇਰੇ ਜੋਈ ਨੂੰ ਲੁੱਟੀ ਗਾਲਾ ਤਾਂ ਡਾਕਟਰਾਂ ਨੇ ਮੈਂ ਤੈਨੂੰ ਕਿਥੋਂ ਪੁੱਤ ਦੇਣਾ ਹੈ ਕਿਹੜਿਆ ਸੱਤਾ ਲੈ ਮੈਂ ਨਾ ਡਾਕਟਰਾਂ ਦੇ ਘਰ ਬਾਈ ਕਰਨੀ ਆ ਮੈਨੂੰ ਪੁੱਤ ਚਾਹੀਦਾ ਮੇਰਾ ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਹੈ ਗੱਲ ਹੋਈ ਹੈ ਕੋਈ ਨਹੀਂ ਮੇਰਾ ਬਰਾਦਰ ਛੋਟਾ ਕੋਈ ਗੱਲ ਨਹੀਂ ਇੱਥੇ ਲਈ ਕਿਹ ਦਵਾਈ ਲੈਣ ਆਏ ਇਹਨਾਂ ਤੋਂ ਇਹ ਨਾ ਆਉਂਦਿਆਂ ਕਿਹੜੇ ਹਸਪਤਾਲੋਂ ਸਿਮਰਨੋ ਹਸਪਤਾਲੋਂ ਇਹ ਹੁਣ ਕਾਰ ਹੋਰ ਸਿਮਰਨੋ ਹਸਪਤਾਲੋਂ ਦਵਾਈ ਲੈਣ ਆਏ ਆ 15 ਮਿੰਟ ਨਾ ਲਾਏ ਤਿੰਨ ਟੀਕੇ ਲਾਏ 15 ਮਿੰਟਾਂ ਜਾ 15 ਮਿੰਟਾਂ ਬਾਅਦ ਆਂਦਾ ਮੇਰੇ ਢੇਡੇ ਹੀ ਪੀੜ ਹੋ ਲੱਗੀ ਆ ਮੈਂ ਆਵਾਜ਼ ਮਾਰਦੀਆਂ ਡਾਕਟਰ ਵੀਗੇ ਕੰਪਿਊਟਰ ਆਇਆ ਡਾਕਟਰ ਨਹੀਂ ਆਇਆ ਕੰਪਿਊਟਰ ਨੇ ਟੀਕੇ ਤਿੰਨ ਲਾਏ ਆ ਲਾਗੇ ਇਹਨੇ ਚਲ ਗਿਆ ਫਿਰ ਆਇਆ ਤਾਂ ਪੈਸੇ ਦੇ ਦੋ ਮਾ ਕਿੰਨੇ ਦਾ ਇੰਨੇ ਮੈਂ ਦੇ ਦਿੱਤੇ ਪੈਸੇ ਉਸਿਆ ਨੇ ਫਿਰ ਨਾਲਦਾਂ ਦਾ ਫੀਡ ਹੋ ਲੱਭੀ ਮੇਰੇ ਕੀੜੀਆਂ ਹੀ ਲੱਗਦਾ ਪਿਆ ਮੈਂ ਭੱਜ ਕੇ ਬਾਹਰ ਮਾਰ ਲਿਆ ਉਦੋਂ ਇਹਨਾਂ ਨੇ ਸਾਨੂੰ 20 ਮਿੰਟਾਂ ਦੇ ਬਾਹਰ ਕੱਢੋ 20 ਮਿੰਟ ਨਹੀਂ ਸਾਨੂੰ ਇਹਨਾਂ ਅੰਦਰ ਵਰਨ ਦਿੱਤਾ ਬਾਅਦ ਜਿੰਨਾ ਆ ਗਿਆ ਕਿ ਡੈਥ ਹੋ ਗਈ ਆ ਆ ਗੱਲ ਕੀ ਮੰਗ ਕਰਦੇ ਭਾਈ ਮੰਗਿਓ ਕਰਦੇ ਆ ਇਨਸਾਫ ਮਿਲਣਾ ਚਾਹੀਦਾ ਸਾਨੂੰ ਜੋ ਬੰਦੀ ਕਾਰਵਾਈ ਇਹਨਾਂ ਟੀਕਾ ਨਾਲ ਲੱਗਾ ਗਲਤ ਇਹ ਮੰਨਣ ਆਪੇ ਕਿੰਨੀ ਮਾਦੇ ਕਾਨੂੰਨੀ ਕਰ ਰਹੀ ਸੀ ਉਮਰ ਕਿੰਨੀ ਹੈ ਉਮਰ ਉਹਦੀ 27 ਸਾਲ ਦੀ ਮੈਂ ਹਾਂਜੀ ਵਿਆਹੇ ਕੋ ਬੁਢੀਆ ਜੀ ਮੇਰਾ ਸੁਤਨ ਸੰਗਾ ਅੱਛਾ ਜਿਹੜਾ ਇੱਕ ਸਿਮਰਾ ਦਾ ਹਸਪਤਾਲ ਪਹੁੰਚਿਆ ਕੀ ਗੱਲ ਹੋਈ ਹੈ ਇਹ ਗੱਲ ਹੋਈ ਹੈ ਬੱਚੇ ਨੂੰ ਇਹਨਾਂ ਨੇ ਟੀਕਾ ਲਾ ਦਿੱਤਾ ਜੀ ਚੰਗਾ ਭਲਾ ਕਰਮ ਬੱਚਾ ਲਿਆ ਹਾਂ ਮੈਂ ਤੇ ਕੀ ਗੱਲ ਹੋਈ ਸੀ ਘਰ ਜਦੋਂ ਆਇਆ ਕਰੋ ਸਾਹ ਦਾ ਪ੍ਰੋਬਲਮ ਕੀ ਅੱਛਾ ਜੀ ਹਾਂ ਜਲਾ ਕਰਦਾ ਆਇਆ ਹੋਰਾਂ ਕੀ ਮੰਗ ਕਰਦੇ ਹੈ ਪ੍ਰਸ਼ਾਸਨ ਤੋਂ ਮੰਗ ਕੇ ਇਨਸਾਫ ਦੀ ਮੰਗ ਦੇ ਕਰਦੇ ਹੈ ਕੀ ਹੋ ਗਿਆ ਨਾ ਨਹੀਂ ਕੀ ਡਾਕਟਰਾਂ ਨੇ ਕੋਈ ਇਲਾਜ ਨਹੀਂ ਕੀਤਾ ਜਾਂ ਕੀ ਚੱਕਰ ਪੈ ਨਹੀਂ ਤੁਸੀਂ ਤਾਂ ਨਗੇਲੀ ਵਰਤੀ ਹੈ ਮੈਂ ਤਜਾ ਦੇ ਕੀ ਟੀਕਾ ਲਾਉਂਦਾ ਬਾਹਰ ਕੱਢਦਾ ਇਹਨਾਂ ਨੇ ਵੀ ਉਹ ਅੰਦਰ ਕਾ ਕਰਕੇ ਇਹਨਾਂ ਨੇ ਕੀ ਬੱਚੇ ਟੀਕਾ ਲਾਉਂਦਾ ਨੀਲਾ ਹੋ ਗਿਆ ਜਾਂ ਕੀ ਹੈ ਲੀਲਾ ਹੀ ਹੋਇਆ ਜਾਂਦਾ ਸਾਹਮਣੇ ਤੁਹਾਡੇ ਜਿਹੜਾ ਸਿਮਰਨ ਹਸਪਤਾਲ ਦੇ ਵਿੱਚ ਇੱਕ ਲੜਕਾ ਪਿਆ ਹੋਇਆ ਉਹਨਾਂ ਦਾ ਕਹਿਣਾ ਕੀ ਹਸਪਤਾਲ ਵੱਲੋਂ ਟੀਕਾ ਲਾ ਕੇ ਉਹ ਬੱਚੇ ਨੂੰ ਮਾਰ ਦਿੱਤਾ ਗਿਆ ਕੀ ਤੁਹਾਡਾ ਕਹਿਣਾ ਹੈ ਇੱਥੇ ਮੈਂ ਮੌਕੇ ਦੇ ਉੱਤੇ ਆਇਆ ਸਰਵੰਸਿੰਘ ਪੁੱਤਰ ਸਚੈਨ ਸਿੰਘ ਨੇ ਉਮਰ 27 ਸਾਲ ਇਹਨਾਂ ਨੂੰ ਜਿਹੜਾ ਹੈ ਬਿਮਾਰੀ ਦੀ ਹਾਲਤ ਵਿੱਚ ਸਿਮਰਨ ਰਸਤਾਲ ਇਲਾਜ ਵਾਸਤੇ ਇਹਨਾਂ ਦਾ ਪਰਿਵਾਰ ਲੈ ਕੇ ਆਇਆ ਸੀ ਜਿਹੜਾ 10-15 ਮਿੰਟਾਂ ਬਾਅਦ ਹੀ ਉਹਨਾਂ ਦੀ ਡੈਥ ਹੋਈ ਆ ਡਾਕਟਰਾਂ ਵੱਲੋਂ ਪੁੱਛਣ ਤੇ ਉਹਨਾਂ ਨੇ ਦੱਸਿਆ ਵੀ ਉਹਦੀ ਆਕਸੀਜਨ ਜਿਹੜੀ ਆ ਬਹੁਤ ਘਟੀ ਸੀ ਤੇ ਉਹਨੂੰ ਜਿਹੜਾ ਹੈ ਸਾਹ ਰੁੱਕ ਰੁੱਕ ਕੇ ਆਉਣ ਦੀ ਪ੍ਰੋਬਲਮ ਸੀ ਇਹਦਾ ਹੁਣ ਅਸੀਂ 174 ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਕੇ ਪੋਸਟਮਾਰਟਮ ਦੇ ਵਿੱਚ ਜਿਹੜਾ ਜੋ ਵੀ ਡਾਕਟਰਾਂ ਵੱਲੋਂ ਰਿਪੋਰਟ ਹੈ ਵੀ ਉਹਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਏਗੀ ਸਰ ਪਰਿਵਾਰ ਦਾ ਕਹਿਣਾ ਹੈ ਕਿ ਠੀਕ ਹੈ ਜਦੋਂ ਲੱਗਾ ਉਸ ਤੋਂ ਬਾਅਦ ਉਹਨਾਂ ਨੂੰ ਰੈਕਸ਼ਨ ਹੋਇਆ ਬਾਅਦ ਉਸ ਤੋਂ ਬਾਅਦ ਇਹ ਡੈਥ ਹੋਈ ਹੈ ਵੇਖੋ ਜੀ ਇਹਦੇ ਪੋਸਟਮਾਰਟਮ ਦੇ ਦੌਰਾਨ ਹੀ ਜਿਹੜਾ ਹੈ ਉਹ ਡਾਕਟਰ ਦੱਸ ਸਕਦੇ ਆ ਵੀ ਇਹਦੀ ਮੌਤ ਕਿੱਦਾਂ ਹੋਈ ਹੈ